ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੇ ਚੈਨਲ Kamal Seehant ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਮੇਰੇ ਦੂਰ ਨੇੜੇ ਬੈਠੇ ਵੀਰ ਤੇ ਭੈਣਾਂ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਮੇਰੇ ਵੀਡੀਓ ਨੂੰ ਸਪੋਰਟ ਕਰਦੇ ਆ। ਹਾਂਜੀ, ਅੱਜ ਆਪਾਂ ਬਣਾਵਾਂਗੇ ਕੜੀ। ਆਪਾਂ ਨੇ ਪਹਿਲਾਂ ਸਮਾਨ ਤਿਆਰ ਕਰਿਆ ਪਕੌੜਿਆਂ ਦਾ। ਆਪਾਂ ਨੇ ਪਕੌੜਿਆਂ ਦਾ ਸਮਾਨ ਤਿਆਰ ਕਰ ਲਿਆ। ਅੱਧਾ ਚਮਚ ਪਕੌੜਿਆਂ ਦੇ ਵਿੱਚ ਪਾਵਾਂਗੇ ਮਿਰਚ ਦਾ, ਅੱਧਾ ਪਾਵਾਂਗੇ ਨਮਕ ਦਾ ਤੇ ਅੱਧਾ ਚਮਚ ਪਾਵਾਂਗੇ ਆਪਾਂ ਗਰਮ ਮਸਾਲੇ ਦਾ। ਲੰਬੇ ਕੱਟੇ ਹੋਏ ਦੋ ਆਪਾਂ ਨੇ ਪਿਆਜ਼ ਲਏ, ਉਹਨਾਂ ਨੂੰ ਆਪਾਂ ਨੇ ਬੇਸਣ ਦੇ ਵਿੱਚ ਚੰਗੀ ਤਰ੍ਹਾਂ ਪਹਿਲਾਂ ਘੋਲ ਲੈਣਾ। ਬੇਸਣ ਦੀ ਆਪਾਂ ਨੇ ਛੋਟੀ ਇੱਕ ਕੌਲੀ ਲਈ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਸਮਾਨ, ਅੱਧਾ ਚਮਚ ਮਿਰਚ, ਨਮਕ ਤੇ ਗਰਮ ਮਸਾਲਾ, ਤੇ ਵਿੱਚ ਪਾਵਾਂਗੇ ਆਪਾਂ ਲੰਬੇ ਕੱਟੇ ਹੋਏ ਪਿਆਜ਼। ਆਪਾਂ ਨੇ ਮਿਕਸ ਕਰਕੇ ਆਪਾਂ ਨੇ ਪਿਆਜ਼ਾਂ ਦੇ ਜਿਹੜੇ ਪਕੌੜੇ ਬਣਾਉਣੇ ਆ। ਤੇ ਇੱਕ ਪਾਸੇ ਜਿਹੜਾ ਆਪਣਾ ਜਿਹੜਾ ਕੜਾਹੀ ਦੇ ਵਿੱਚ ਤੇਲ ਗਰਮ ਹੋ ਰਿਹਾ, ਤੇ ਇੱਥੇ ਇੱਧਰ ਆਪਾਂ ਬੇਸਣ ਦੇ ਵਿੱਚ ਪਿਆਜ਼ਾਂ ਤੇ ਲੂਣ ਮਿਰਚ ਨੂੰ ਮਿਕਸ ਕਰ ਲੈਣਾ ਚੰਗੀ ਤਰ੍ਹਾਂ। ਮਿਕਸ ਆਪਾਂ ਨੇ ਓਨਾ ਕੁ ਕਰਨਾ ਵੀ ਨਾ ਬਹੁਤਾ ਪਤਲਾ ਹੋਵੇ ਤੇ ਨਾ ਹੀ ਬਹੁਤਾ ਗਾੜਾ ਹੋਵੇ। ਹੁਣ ਆਪਾਂ ਜਿਹੜਾ ਮਸਾਲਾ ਆਪਾਂ ਨੇ ਉਹ ਤਿਆਰ ਕਰ ਲੈਣਾ। ਆਪਾਂ ਇਹਦੇ ਵਿੱਚ ਥੋੜ੍ਹੀ ਜਿਹੀ ਪਾਵਾਂਗੇ ਭਿਉਂਤੀ ਹੋਈ ਇਮਲੀ ਦਾ ਪਾਣੀ, ਕਿਉਂਕਿ ਜਿਹੜੀ ਥੋੜ੍ਹੀ ਜਿਹੀ ਖਟਾਸ ਹੈ ਉਹ ਪਕੌੜਿਆਂ ਵਿੱਚ ਵੀ ਹੋਣੀ ਬਹੁਤ ਜ਼ਰੂਰੀ ਹੈ। ਆਪਾਂ ਨੇ ਇਹਦੇ ਵਿੱਚ ਥੋੜ੍ਹੀ ਜਿਹੀ ਜਿਹੜੀ ਇਮਲੀ ਦਾ ਪਾਣੀ ਪਾਇਆ, ਦੋ ਕੁ ਚਮਚ। ਹਾਂਜੀ, ਤੇਲ ਸਾਡਾ ਤਿਆਰ ਹੋ ਗਿਆ ਤੇ ਹੁਣ ਆਪਾਂ ਬਣਾਵਾਂਗੇ ਪਕੌੜੇ। ਆਪਾਂ ਇੱਕ ਇੱਕ ਕਰਕੇ ਜਿਹੜੇ ਪਕੌੜੇ ਉਹ ਤਿਆਰ ਕਰ ਲੈਣੇ ਆ। ਅਸੀਂ ਤੇਲ ਦਾ ਬਹੁਤ ਘੱਟ ਤੇ ਘੱਟ ਇਸਤੇਮਾਲ ਕਰਦੇ ਹਾਂ, ਤਾਂ ਕਿ ਜਿਹੜਾ ਤੇਲ ਉਹ ਸਾਡੇ ਸਰੀਰ ਨੂੰ ਖਰਾਬ ਕਰਦਾ। ਅਸੀਂ ਘੱਟ ਤੇ ਘੱਟ ਤੇਲ ਜਿਹੜਾ ਆਪਾਂ ਵਰਤਦੇ ਹਾਂ। ਹੁਣ ਆਪਾਂ ਘੱਟ ਇੱਕ ਕੌਲੀ ਤੇਲ ਦੀ ਪਾਈ ਹੈ, ਉਹਦੇ ਵਿੱਚ ਆਪਾਂ ਨੇ ਜਿਹੜੇ ਸਾਰੇ ਪਕੌੜੇ ਤਿਆਰ ਕਰ ਲੈਣੇ ਆ। ਹੁਣ ਅਸੀਂ ਇੱਕ ਇੱਕ ਕਰਕੇ ਸਾਰੇ ਪਕੌੜੇ ਪਾਤੇ। ਹੁਣ ਇਹਨਾਂ ਨੂੰ ਥੋੜ੍ਹਾ ਜਿਹਾ ਸੇਕ ਲੱਗ ਲਵੇ, ਫਿਰ ਆਪਾਂ ਇਹਨੂੰ ਦੂਏ ਪਾਸਾ ਥਲ ਦੇਵਾਂਗੇ। ਕੜ੍ਹੀ ਬਣਾਉਣ ਦਾ ਬਹੁਤ ਆਸਾਨ ਤਰੀਕਾ ਹੈ। ਜਿਹੜਾ ਕੜ੍ਹੀ ਪਕੌੜਾ ਉਹ ਬਹੁਤ ਹੀ ਬਣ ਕੇ ਸਵਾਦਿਸ਼ਟ ਬਣਦੀ ਹੈ। ਹਾਂਜੀ, ਸਾਡੇ ਜਿਹੜੇ ਪਕੌੜੇ ਆ ਉਹ ਤਿਆਰ ਹੋ ਗਏ। ਆਪਾਂ ਨੇ ਪਕੌੜੇ ਤਿਆਰ ਕਰ ਲਏ। ਹੁਣ ਆਪਾਂ ਘੋਲਾਂਗੇ ਜੀ ਬੇਸਣ। ਹੁਣ ਆਪਾਂ ਨੇ ਕੜਾਹੀ ਜਿਹੜੀ ਖਾਲੀ ਕਰ ਦੇਣੀ। ਹੁਣ ਆਪਾਂ ਘੋਲਾਂਗੇ ਬੇਸਣ। ਆਪਾਂ ਨੇ ਇੱਕ ਜੱਗ ਜਿਹੜਾ ਲੱਸੀ ਦਾ ਲਿਆ। ਸਾਡੀ ਪਹਿਲਾਂ ਇਹ ਦਹੀਂ ਤੀ ਜਮਾਈ ਹੋਈ ਰਾਤ ਦੀ, ਦਹੀਂ ਤੇ ਅਸੀਂ ਲੱਸੀ ਬਣਾਈ। ਲੱਸੀ ਬਣਾ ਕੇ ਅਸੀਂ ਭਾਂਡੇ ਦੇ ਵਿੱਚ ਪਾ ਲਈ, ਬੜੇ ਦੇ ਵਿੱਚ। ਉਹਦੇ ਵਿੱਚ ਫਿਰ ਆਪਾਂ ਨੇ ਪਾਏ ਇੱਕ ਕੌਲੀ ਬੇਸਣ ਦੀ। ਹੁਣ ਆਪਾਂ ਇਹਨੂੰ ਮਧਾਣੀ ਦੇ ਨਾਲ ਚੰਗੀ ਤਰ੍ਹਾਂ ਰਿੜਕ ਦੇਵਾਂਗੇ।
ਜੇ ਆਪਾਂ ਸਿੱਧੀ ਦਹੀਂ ਦੇ ਵਿੱਚ ਬੇਸਣ ਰਲਾ ਕੇ ਰਿੜਕਦੇ ਹਾਂ ਤਾਂ ਜਿਹੜੀਆਂ ਉਹ ਫੁੱਟੀਆਂ ਰਹਿ ਜਾਂਦੀਆਂ ਵਿੱਚ, ਉਹ ਪੂਰੀ ਤਰ੍ਹਾਂ ਜਿਹੜੀ ਮਿਕਸ ਨਹੀਂ ਹੁੰਦੀ ਕੜੀ ਦਹੀਂ ਦੇ ਵਿੱਚ। ਇਸ ਕਰਕੇ ਸਾਨੂੰ ਪਹਿਲਾਂ ਚਾਹੀਦਾ ਵੀ ਅਸੀਂ ਲੱਸੀ ਬਣਾਈਏ, ਲੱਸੀ ਦੇ ਵਿੱਚ ਹੀ ਜਿਹੜਾ ਇਹ ਬੇਸਣ ਆਪਾਂ ਨੇ ਘੋਲ ਦੇਣਾ। ਹੁਣ ਪਾਵਾਂਗੇ ਆਪਾਂ ਕੜੀ ਦਾ ਸਮਾਨ, ਲੂਣ, ਮਿਰਚ, ਹਿੰਗ ਅਤੇ ਦਾਲਚੀਨੀ, ਉਹ ਆਪਾਂ ਨੇ ਇਹਦੇ ਵਿੱਚ ਪਾਤੀ। ਜਿਹੜੇ ਜਿਹੜਾ ਸਮਾਨ ਆਪਾਂ ਪਾਉਣਾ ਉਹ ਪਾਤਾ। ਇਹਨੂੰ ਚੰਗੀ ਤਰ੍ਹਾਂ ਜਿਹੜਾ ਆਪਾਂ ਨੇ ਮਿਕਸ ਕਰ ਲੈਣਾ ਵੀ ਜਿਹੜੇ ਕਿ ਫੁੱਟੀਆਂ ਨਾ ਬਣ ਜਾਣ ਜਾਂ ਫਿਰ ਹਲਦੀ ਦੀਆਂ ਵਿੱਚ ਗੱਠਾਂ ਨਾ ਬਣ ਜਾਣ। ਇਹਨੂੰ ਆਪਾਂ ਨੇ ਚੰਗੀ ਤਰ੍ਹਾਂ ਮਿਕਸ ਕਰ ਲਿਆ। ਕੜੀ ਹਮੇਸ਼ਾ ਖੁੱਲ੍ਹੇ ਭਾਂਡੇ ਦੇ ਵਿੱਚ ਹੀ ਬਣਦੀ ਹੈ ਅਤੇ ਇੱਕ ਘੰਟਾ ਕੜੀ ਨੂੰ ਕਾੜ ਕੱਢ ਕੇ ਕੱਢ ਕੇ ਹੀ ਕੜੀ ਜਿਹੜੀ ਸਾਡੀ ਤਿਆਰ ਹੁੰਦੀ ਹੈ। ਹੁਣ ਆਪਾਂ ਨੇ ਇਹਨੂੰ ਕੜੀ ਨੂੰ ਤਿਆਰ ਕਰ ਲੈਣਾ ਬੇਸਣ ਨੂੰ। ਬੇਸਣ ਸਾਡਾ ਤਿਆਰ ਹੋ ਗਿਆ। ਆ ਦੇਖੋ, ਪਾਣੀ ਵਰਗਾ, ਬਿਲਕੁਲ ਪਾਣੀ ਵਰਗਾ ਇਹ ਹੋ ਗਿਆ। ਹੁਣ ਆਪਾਂ ਇਹਨੂੰ ਕਾੜਾਂਗੇ, ਘੱਟੋ ਘੱਟ ਇੱਕ ਘੰਟਾ ਇਹਨੂੰ ਕਾੜਨੇ 'ਚ ਲੱਗਣਾ, ਫਿਰ ਇਹਨੇ ਗਾੜਾ ਹੋਣਾ। ਹੁਣ ਅਸੀਂ ਇਹਨੂੰ ਕੜਾਹੀ ਦੇ ਵਿੱਚ ਇਕੱਲੇ ਬੇਸਣ ਨੂੰ ਬਿਨਾਂ ਕਿਸੇ ਤੜਕੇ ਤੇ ਕੜਾਹੀ ਦੇ ਵਿੱਚ ਪਾਤਾ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਹਿਲਾ ਦੇਵਾਂਗੇ। ਦੇਖੋ, ਬਿਲਕੁਲ ਪਾਣੀ ਦੀ ਤਰ੍ਹਾਂ ਇਹ ਬਹੁਤ ਜ਼ਿਆਦਾ ਪਤਲੀ ਆਪਾਂ ਨੇ ਕਰ ਲਿਆ ਬੇਸਣ ਨੂੰ ਅਤੇ ਹੁਣ ਆਪਾਂ ਇਹਨੂੰ ਰਿੱਝਣ ਵਾਸਤੇ ਧਰਤਾ। ਹੁਣ ਵਿੱਚ ਪਾਵਾਂਗੇ ਆਪਾਂ ਇਹਦੇ ਬਿਨਾਂ ਭੁੰਨੇ, ਬਿਨਾਂ ਫਰਾਈ ਕਰੇ ਪਿਆਜ਼। ਆਪਾਂ ਨੇ ਪਿਆਜ਼ ਕੱਟੇ ਲੰਬੇ ਸਾਈਜ਼ ਦੇ ਵਿੱਚ, ਇੱਕ ਲੰਬ ਬੜੇ ਸਾਈਜ਼ ਦਾ ਪਿਆਜ਼ ਲਿਆ ਆਪਾਂ ਨੇ ਅਤੇ ਪਾ ਕੇ ਕੜੀ ਨੂੰ ਧਰਨ ਵਾਸਤੇ, ਕੜਨ ਵਾਸਤੇ ਧਰਤਾ। ਹੁਣ ਆਪਾਂ ਕਰਾਂਗੇ ਕੜੀ ਦਾ ਸਮਾਨ ਤਿਆਰ। ਕੜੀ ਦੇ ਸਮਾਨ ਤਿਆਰ ਆਪਾਂ ਨੇ ਕਰਿਆ, ਕੜੀ ਪੱਤਾ ਲਿਆ ਅਤੇ ਦਾਲ ਚੀਨੀ ਲਈ ਹੈ, ਸਾਬਤੇ ਮਸਾਲੇ ਲਏ ਆਪਾਂ ਨੇ, ਸਾਬਤਾ ਜੀਰਾ, ਸਾਬਤਾ ਧਨੀਆ, ਸਾਬਤੀ ਕਾਲੀ ਮਿਰਚ ਅਤੇ ਅਜਵਾਇਣ, ਦੋ ਕੱਟੇ ਹੋਏ ਪਿਆਜ਼। ਆਪਣੇ ਪਾਸ ਜੋ ਪਕੌੜਿਆਂ ਦਾ ਕਢੇਲ ਤੇਲ ਬਚਿਆ ਆਪਾਂ ਨੇ ਉਹ ਵਿੱਚ ਪਾਤਾ, ਉਹਨੂੰ ਗਰਮ ਹੋਣਾ ਧਰਤਾ। ਇੱਕ ਪਾਸੇ ਸਾਡੀ ਜਿਹੜੀ ਕੜੀ ਹੈ, ਦੇਖੋ ਉਹ ਕੜ ਰਹੀ ਹੈ। ਆਸਾਨ ਤਰੀਕਾ, ਛੇਤੀ ਵੀ ਬਣਦੀ ਅਤੇ ਵਧੀਆ ਵੀ ਬਣੂਗੀ, ਖਾਣ ਵਿੱਚ ਬਹੁਤ ਸਵਾਦਿਸ਼ਟ ਹੋਊਗੀ, ਕਿਉਂਕਿ ਜਿਹੜਾ ਮਸਾਲੇ ਦਾ ਸਵਾਦ ਆ ਉਹ ਵਿੱਚ ਹੀ ਰਹਿ ਜਾਂਦਾ, ਨਹੀਂ ਸੀਟੀਆਂ ਰਾਹੀਂ ਬਾਹਰ ਨਿਕਲਦਾ। ਜਾਂ ਆਪਾਂ ਕਾੜਦੇ ਹਾਂ, ਬਾਹਰ ਖੁਸ਼ਬੂ ਆ ਜਿਹੜੀ ਉਹ ਨਿਕਲ ਜਾਂਦੀ ਹੈ। ਹੁਣ ਪਾਵਾਂਗੇ ਆਪਾਂ ਮਸਾਲੇ ਹਿਸਾਬ 'ਤੇ। ਤੇਲ ਸਾਡਾ ਗਰਮ ਹੋ ਗਿਆ। ਹੁਣ ਆਪਾਂ ਜਿਹੜੇ ਜਿਹੜੇ ਮਸਾਲੇ ਲਏ ਤੇ ਉਹ ਆਪਾਂ ਨੇ ਤੇਲ ਦੇ ਵਿੱਚ ਪਾ ਤੇ, ਉਹਨਾਂ ਨੂੰ ਆਪਾਂ ਨੇ ਥੋੜ੍ਹਾ ਜਿਹਾ ਗਰਮ ਕਰ ਲੈਣਾ। ਹੁਣ ਜਿਹੜੇ ਸਾਡੇ ਸਮਾ ਮਸਾਲੇ ਭੁੰਨ ਕੇ ਤਿਆਰ ਹੋ ਗਏ, ਆਪਾਂ ਪਾਇਆ ਅਦਰਕ ਅਤੇ ਲਸਣ ਦਾ ਪੇਸਟ। ਇਹਨੂੰ ਆਪਾਂ ਥੋੜ੍ਹਾ ਜਿਹਾ ਹਿਲਾਵਾਂਗੇ ਤਾਂ ਕਿ ਇਹ ਬਰਾਊਨ ਹੋ ਜਾਵੇ।
ਹੁਣ ਪਾਵਾਂਗੇ ਆਪਾਂ ਇਹਦੇ ਵਿੱਚ ਪਿਆਜ਼। ਅਸੀਂ ਦੋ ਛੋਟੇ ਕੱ ਛੋਟੇ ਸਾਈਜ਼ ਦੇ ਵਿੱਚ ਨਾ ਟੁਕੜਿਆਂ ਦੇ ਵਿੱਚ ਕੱਟਿਆ ਦੋ ਪਿਆਜ਼ਾਂ ਨੂੰ, ਅਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਜਿਹੜਾ ਭੁੰਨਾਂਗੇ ਕਿ ਬਰਾਊਨ ਹੋ ਜਾਵੇ। ਪਿਆਜ਼ ਸਾਡੇ ਬਰਾਊਨ ਹੋ ਗਏ। ਹੁਣ ਆਪਾਂ ਪਾਵਾਂਗੇ ਇਹਦੇ ਵਿੱਚ ਦੋ ਮਿੰਟ ਸੇਕ ਲਵਾ ਕੇ ਟਮਾਟਰ। ਇੱਕ ਟਮਾਟਰ ਆਪਾਂ ਨੇ ਜਿਹੜਾ ਛੋਟੇ ਸਾਈਜ਼ ਵਿੱਚ ਲਿਆ ਅਤੇ ਉਹਨੂੰ ਬਰੀਕ ਕੱਟ ਲਿਆ। ਦੇਖੋ, ਇੱਕ ਪਾਸੇ ਸਾਡੀ ਕੜ੍ਹੀ ਬਣ ਰਹੀ ਹੈ, ਬੇਸਣ ਆ ਜਿਹੜਾ ਉਹ ਕੜ੍ਹ ਰਿਹਾ ਅਤੇ ਦੂਜੇ ਪਾਸੇ ਸਾਡਾ ਜਿਹੜਾ ਮਸਾਲਾ ਉਹ ਤਿਆਰ ਹੋ ਰਿਹਾ। ਹੁਣ ਆਪਾਂ ਨੇ ਇਹਨੂੰ ਸਿਮ ਕਰਤਾ ਅਤੇ ਇਹਨੂੰ ਆਪਾਂ ਨੇ ਢੱਕ ਦੇਣਾ ਤਾਂ ਕਿ ਜਿਹੜੇ ਟਮਾਟਰ ਆ, ਪਿਆਜ਼ ਆ, ਉਹ ਪੂਰੀ ਤਰ੍ਹਾਂ ਬਣ ਸਕਣ। ਇਹ ਕੜ੍ਹੀ ਬਣ ਕੇ ਬਹੁਤ ਸਵਾਦਿਸ਼ਟ ਬਣਦੀ ਹੈ। ਕੜ੍ਹੀ ਕੜ੍ਹ ਕੇ ਬਣਦੀ ਹੈ। ਘੱਟੋ ਘੱਟ ਇਹਨੂੰ ਇੱਕ ਘੰਟਾ ਕੜ੍ਹਨ ਵਾਸਤੇ ਜਿਹੜਾ ਚਾਹੀਦਾ ਤਾਂ ਕਿ ਇਹ ਆਪਣੀ ਪੂਰੀ ਤਰ੍ਹਾਂ ਖਟਾਸ ਛੱਡ ਦੇਵੇ। ਹਾਂਜੀ, ਦੇਖੋ ਸਾਡੀ ਇੱਕ ਪਾਸੇ ਕੜ੍ਹੀ ਹੈ, ਕੜ੍ਹੀ ਦਾ ਰੰਗ ਵੀ ਬਦਲ ਗਿਆ ਅਤੇ ਗਾੜ੍ਹੀ ਵੀ ਹੋ ਗਈ ਅਤੇ ਦੂਜੇ ਪਾਸੇ ਜਿਹੜਾ ਸਾਡਾ ਮਸਾਲਾ ਉਹ ਵੀ ਤਿਆਰ ਹੋ ਗਿਆ। ਆਪਾਂ ਨੇ ਹੁਣ ਚੰਗੀ ਤਰ੍ਹਾਂ ਮਸਾਲੇ ਨੂੰ, ਟਮਾਟਰਾਂ ਨੂੰ ਐਨ ਕੜਛੀ ਦੇ ਨਾਲ ਮੈਸ਼ ਜਿਹਾ ਕਰ ਦੇਣਾ ਤਾਂ ਕਿ ਜਿਹੜੇ ਟਮਾਟਰ ਆਪਣੀ ਖਟਾਸ ਛੱਡ ਦੇਣ। ਇੱਕ ਪਾਸੇ ਸਾਡੀ ਜਿਹੜੀ ਕੜ੍ਹੀ ਆ ਉਹ ਕੜ੍ਹ ਰਹੀ। ਹੁਣ ਪਾਵਾਂਗੇ ਆਪਾਂ ਇੱਕ ਚਮਚ ਕਸੂਰੀ ਮੇਥੀ। ਕਸੂਰੀ ਮੇਥੀ ਨੂੰ ਆਪਾਂ ਨੇ ਚੰਗੀ ਤਰ੍ਹਾਂ ਵਿੱਚ ਜਿਹੜਾ ਮਿਕਸ ਕਰ ਦੇਣਾ ਤਾਂ ਕਿ ਉਹ ਆਪਣੀ ਖੁਸ਼ਬੂ ਛੱਡ ਸਕੇ। ਕਸੂਰੀ ਮੇਥੀ, ਲਾਲ ਮਿਰਚ ਲਾਲ ਮਿਰਚ ਦਾ ਵੀ ਅਸੀਂ ਬਹੁਤ ਘੱਟ ਤੋਂ ਘੱਟ ਪ੍ਰਯੋਗ ਕਰਦੇ ਹਾਂ। ਅਸੀਂ ਦੇਗੀ ਮਿਰਚ ਤਾਂ ਅਸੀਂ ਬਿਲਕੁਲ ਨਹੀਂ ਵਰਤਦੇ, ਕਿਉਂਕਿ ਉਹ ਕੈਮੀਕਲ ਹੈ, ਉਹ ਸਾਡੀ ਸਿਹਤ ਵਾਸਤੇ ਹਾਨੀਕਾਰਕ ਹੁੰਦੀ ਹੈ। ਲਾਲ ਮਿਰਚ ਸਿਰਫ ਅਸੀਂ ਕੜ੍ਹੀ ਨੂੰ ਥੋੜ੍ਹਾ ਜਿਹਾ ਲਾਲ ਕਰਨ ਵਾਸਤੇ ਪਾਉਂਦੇ ਹਾਂ। ਅਤੇ ਹੁਣ ਪਾਵਾਂਗੇ ਆਪਾਂ ਕੜ੍ਹੀ ਪੱਤਾ। ਹੁਣ ਕੜ੍ਹੀ ਪੱਤਾ ਪਾ ਕੇ ਆਪਾਂ ਇਹਨੂੰ ਚੰਗੀ ਤਰ੍ਹਾਂ ਜਿਹੜਾ ਮਿਕਸ ਕਰ ਦੇਣਾ ਤਾਂ ਕਿ ਪੱਤੇ ਜਿਹੜੀ ਆਪਣੀ ਖੁਸ਼ਬੂ ਛੱਡ ਛੱਡ ਸਕਣ। ਕੜ੍ਹੀ ਪੱਤਾ ਕੜ੍ਹੀ ਦੇ ਵਿੱਚ ਪਾਉਣ ਨਾਲ ਕੜ੍ਹੀ ਦਾ ਜਿਹੜਾ ਸਵਾਦ ਹੈ ਉਹ ਬਹੁਤ ਹੀ ਵਧੀਆ ਹੋ ਜਾਂਦਾ, ਬਹੁਤ ਜ਼ਿਆਦਾ ਸਵਾਦਿਸ਼ਟ ਬਣ ਜਾਂਦੀ ਹੈ। ਹੁਣ ਦੇਖੋ, ਇੱਕ ਪਾਸੇ ਸਾਡਾ ਜਿਹੜਾ ਮਸਾਲਾ ਤਿਆਰ ਹੋ ਗਿਆ ਅਤੇ ਇੱਕ ਪਾਸੇ ਜੋ ਸਾਡਾ ਬੇਸਣ ਤੋਂ ਉਹ ਵੀ ਚੰਗੀ ਤਰ੍ਹਾਂ ਕੜ੍ਹ ਗਿਆ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ। ਪਹਿਲਾਂ ਆਪਾਂ ਨੇ ਕੜ੍ਹੀ ਕੜ੍ਹੀ ਨੂੰ ਮਸਾਲੇ ਦੇ ਵਿੱਚ ਪਾ ਲੈਣਾ, ਚੰਗੀ ਤਰ੍ਹਾਂ ਇਹਨੂੰ ਮਿਕਸ ਕਰਕੇ ਆਪਾਂ ਨੇ ਇਹਨੂੰ ਕੜਾਹੀ ਦੇ ਵਿੱਚ ਸਾਰੇ ਦੇ ਸਾਰੇ ਮਸਾਲੇ ਨੂੰ ਪਾ ਦੇਣਾ। ਕੜ੍ਹੀ ਬਣਾਉਣ ਦਾ ਬਹੁਤ ਆਸਾਨ ਤਰੀਕਾ ਹੈ। ਇਹਨੂੰ ਆਪਾਂ ਛੇਤੀ ਵੀ ਬਣਾ ਸਕਦੇ ਹਾਂ ਅਤੇ ਵਧੀਆ ਵੀ ਬਣਾ ਸਕਦੇ ਹਾਂ। ਕੜ੍ਹੀ ਹੈ ਜਿਹੜੀ, ਉਹਨੂੰ ਕਾੜ੍ਹਨੇ ਵਾਸਤੇ ਬਹੁਤ ਟਾਈਮ ਚਾਹੀਦਾ। ਇਸ ਕਰਕੇ ਜਿੰਨੇ ਟਾਈਮ ਨੂੰ ਸਾਡੇ ਜਿਹੜੇ ਮਸਾਲੇ ਤਿਆਰ ਹੁੰਦੇ ਆ, ਓਨੇ ਟਾਈਮ ਨੂੰ ਜਿਹੜੀ ਸਾਡੀ ਕੜ੍ਹੀ ਬੇਸਣ ਆ ਉਹ ਕੜ੍ਹ ਜਾਂਦਾ।
ਕੜ੍ਹੀ ਦੇ ਵਿੱਚ ਪਾਣੀ ਹਮੇਸ਼ਾ ਹੀ ਜ਼ਿਆਦਾ ਪੈਂਦਾ, ਕਿਉਂਕਿ ਜਦੋਂ ਇਹ ਕੜ੍ਹਨ ਲੱਗਦੀ ਤਾਂ ਇਹ ਥੋੜ੍ਹੀ ਜਿਹੀ ਗਾੜ੍ਹੀ ਹੋ ਜਾਂਦੀ ਹੈ, ਤਾਂ ਕਰਕੇ ਸਾਨੂੰ ਇਹਦੇ ਵਿੱਚ ਜਿਹੜਾ ਪਾਣੀ ਆ ਉਹ ਪਹਿਲਾਂ ਹੀ ਥੋੜ੍ਹਾ ਜਿਹਾ ਜ਼ਿਆਦਾ ਪਾ ਲੈਣਾ ਚਾਹੀਦਾ। ਅਤੇ ਦੇਖੋ, ਹੁਣ ਆਪਾਂ ਨੇ ਮਸਾਲਾ ਭੁੰਨਿਆ, ਮਸਾਲਾ ਭੁੰਨ ਕੇ ਪ੍ਰੋਪਰ ਆਪਾਂ ਨੇ ਸਾਰਾ ਸਾਰੇ ਦਾ ਸਾਰਾ ਜਿਹੜਾ ਮਸਾਲਾ ਆਪਾਂ ਨੇ ਕੜ੍ਹੀ ਦੇ ਵਿੱਚ ਪਾ ਦਿੱਤਾ। ਆਪਾਂ ਨੇ ਇਹਨੂੰ ਚੰਗੀ ਤਰ੍ਹਾਂ ਹਿਲਾ ਦੇਣਾ ਕਿ ਜਿਹੜੇ ਮਸਾਲੇ, ਨੂਣ, ਮਿਰਚ ਆਪਾਂ ਨੇ ਪਾਏ ਆ, ਉਹ ਬੇਸਣ ਦੇ ਵਿੱਚ ਚੰਗੀ ਤਰ੍ਹਾਂ ਰਲ ਜਾਣ। ਅਤੇ ਪਕੌੜੇ ਜਿਹੜੇ ਸਾਡੇ ਉਹ ਬਣ ਕੇ ਤਿਆਰ ਹੋ ਗਏ। ਜਦ ਕੜ੍ਹੀ ਬਣਨੇ ਪਰ ਆਊਗੀ, ਫਿਰ ਆਪਾਂ ਪਾਵਾਂਗੇ ਪਕੌੜੇ। ਹੁਣ ਆਪਾਂ ਇਹਨੂੰ ਦਸ ਕੁ ਮਿੰਟ ਸੇਕ ਲਵਾਵਾਂਗੇ ਕਿ ਜਿਹੜਾ ਨੂਣ ਮਿਰਚ ਉਹ ਵਿੱਚ ਰਲ ਜਾਵੇ। ਹੁਣ ਪਾਇਆ ਆਪਾਂ ਨੇ ਗਰਮ ਮਸਾਲਾ। ਕੜ੍ਹੀ ਸਾਡੀ ਬਣ ਗਈ, ਗਰਮ ਮਸਾਲਾ ਪਾਤਾ। ਹੁਣ ਪਾਵਾਂਗੇ ਆਪਾਂ ਨਾਲ ਪਕੌੜੇ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਦੇਣਾ, ਚੰਗੀ ਤਰ੍ਹਾਂ ਮਿਕਸ ਕਰ ਦੇਣਾ। ਦੇਖੋ, ਕੜ੍ਹੀ ਸਾਡੀ ਬਣ ਕੇ, ਇੱਕ ਘੰਟਾ ਲੱਗਿਆ ਕੜ੍ਹੀ ਕੜਨ ਕੱਢਣ ਵਾਸਤੇ, ਕੜ੍ਹੀ ਜਿਹੜੀ ਸਾਡੀ ਉਹ ਬਣ ਕੇ ਬਹੁਤ ਸਵਾਦਿਸ਼ਟ ਬਣੂਗੀ। ਇਹ ਬਹੁਤ ਆਸਾਨ ਤਰੀਕਾ ਬਣਾਉਣ ਦਾ। ਮੈਨੂੰ ਉਮੀਦ ਹੈ ਤੁਹਾਨੂੰ ਮੇਰੇ ਬਣਾਉਣ ਦਾ ਢੰਗ ਬਹੁਤ ਆਸਾਨ ਲੱਗਿਆ ਹੋਊਗਾ। ਜੇ ਤੁਹਾਨੂੰ ਮੇਰਾ ਬਣਾਉਣ ਦਾ ਢੰਗ ਵਧੀਆ ਲੱਗਿਆ ਤਾਂ ਮੇਰੇ ਚੈਨਲ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਅਤੇ ਮੇਰੇ ਚੈਨਲ ਨੂੰ ਸਪੋਰਟ ਕਰੋ। ਦੇਖੋ, ਕੜ੍ਹੀ ਸਾਡੀ ਜਿਹੜੀ ਬਣ ਕੇ ਤਿਆਰ ਹੋ ਗਈ, ਖਾਣ ਵਿੱਚ ਇਹ ਬਹੁਤ ਸਵਾਦਿਸ਼ਟ ਹੋਊਗੀ। ਹੁਣ ਆਪਾਂ ਇਹਨੂੰ ਪੰਜ ਮਿੰਟ ਸੇਕ ਲਵਾਵਾਂਗੇ। ਹਾਂਜੀ, ਦੇਖੋ ਹੁਣ ਜਿਹੜਾ ਆਪਾਂ ਸੇਕ ਲਵਾਇਆ ਕਿ ਨੂਣ ਮਿਰਚ ਜਿਹੜੇ ਪਕੌੜਿਆਂ 'ਚ ਰਸ। Thank you ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।